ਮਨਪ੍ਰੀਤ ਕੌਰ, ਜਿਸ ਦਾ ਗਰਭਪਾਤ ਇੱਕ ਘਰੇਲੂ ਲੜਾਈ ਦੇ ਦੌਰਾਨ ਹੋ ਗਿਆ, ਜਿਸ ਦੇ ਪੇਟ 'ਚ ਪਲ ਰਿਹਾ ਤਿੰਨ ਮਹੀਨਿਆਂ ਦਾ ਮਾਸੂਮ ਗਰਭ, ਜਿਹਨੇ ਹਾਲੇ ਇਸ ਦੁਨੀਆ ਤੇ ਆਉਣਾ ਸੀ, ਉਹ ਇਸ ਦੁਨੀਆ ਤੋਂ ਪਹਿਲਾਂ ਹੀ ਚਲੇ ਗਿਆ। ਘਰੇਲੂ ਕਲੇਸ਼ ਦੇ ਵਿੱਚ ਲੜਾਈ ਦੇ ਦੌਰਾਨ ਇਹ ਸਾਰਾ ਵਾਕਿਆ ਹੋਇਆ। ਉੱਤੋਂ ਦੁੱਖ ਇਸ ਗੱਲ ਦਾ ਕਿ ਇਨਸਾਫ ਵੀ ਨਹੀਂ ਮਿਲ ਰਿਹਾ, ਪੁਲਿਸ ਕਾਰਵਾਈ ਵੀ ਨਹੀਂ ਕਰ ਰਹੀ, ਮੁਲਜ਼ਮਾਂ ਦੇ ਉੱਤੇ ਕਾਰਵਾਈ ਨਹੀਂ ਹੋ ਰਹੀ। ਇਲਜ਼ਾਮ ਇਹ ਨੇ ਕਿ ਕਾਰਵਾਈ ਇਸ ਕਰਕੇ ਨਹੀਂ ਹੋ ਰਹੀ ਕਿ ਮੁਲਜ਼ਮ ਜਿਹੜੇ ਆ ਉਹ ਇੱਕ ਐਮਐਲਏ ਦੇ ਕਰੀਬੀ ਨੇ ਤੇ ਐਮਐਲਏ ਦੀ ਛਤਰ ਛਾਇਆ, ਜਿਸ ਕਰਕੇ ਉਹਨਾਂ ਤੇ ਕੋਈ ਕਾਰਵਾਈ ਪੁਲਿਸ ਨਹੀਂ ਕਰ ਰਹੀ। ਮਾਮਲਾ ਕਿੱਥੋਂ ਦਾ ਹੈ? ਬੜੇ ਕਸੂਤੇ ਫਸੇ ਨੇ ਇਸ ਮਾਮਲੇ ਦੇ ਵਿੱਚ ਵਿਧਾਇਕ ਗੁਰਲਾਲ ਘਨੌਰ। ਗੁਰਲਾਲ ਘਨੌਰ ਦੇ ਉੱਤੇ ਪੀੜਤ ਪਰਿਵਾਰ ਨੇ ਇਲਜ਼ਾਮ ਲਾਏ ਨੇ ਕਿ ਉਹ ਮੁਲਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਪੂਰਾ ਮਾਮਲਾ ਹੈ, ਕਿੱਥੋਂ ਦਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਵਿਧਾਨ ਸਭਾ ਹਲਕਾ ਘਨੌਰ ਦੇ ਪਿੰਡ ਲੋਹ ਸਿੰਬਲੀ ਦਾ ਹੈ, ਜਿੱਥੇ ਬੀਤੀ ਗਿਆਰਾਂ ਤਰੀਕ ਨੂੰ ਇੱਕ ਘਟਨਾ ਵਾਪਰਦੀ ਹੈ। ਇੱਕ ਘਰੇਲੂ ਕਲੇਸ਼ ਹੁੰਦਾ ਦੋ ਭਰਾਵਾਂ ਦੇ ਵਿਚਕਾਰ, ਛੋਟੇ ਤੇ ਵੱਡੇ ਭਰਾ ਦੇ ਵਿਚਕਾਰ ਕਲੇਸ਼ ਹੁੰਦਾ ਹੈ, ਜਿਸ ਦੇ ਵਿੱਚ ਇਲਜ਼ਾਮ ਇਹ ਨੇ ਕਿ ਵੱਡੇ ਪਰਿਵਾਰ ਜਿਹੜਾ ਭਰਾ ਹੈ ਉਹਦੇ ਪਰਿਵਾਰ, ਜਿਹਦੇ ਵਿੱਚ ਉਹਦੇ ਦੋ ਮੁੰਡੇ ਵੀ ਸ਼ਾਮਲ ਨੇ, ਉਹਨਾਂ ਦੇ ਵੱਲੋਂ ਆਪਣੇ ਚਾਚੇ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇਸੇ ਵਿਚਕਾਰ ਪੀੜਤਾ ਜਿਹੜੀ ਕਿ ਮਨਪ੍ਰੀਤ ਕੌਰ ਹੈ, ਉਹ ਆਪਣੇ ਸਹੁਰੇ ਨੂੰ ਛੁਡਾਉਣ ਦੇ ਲਈ ਜਾਂਦੀ ਹੈ ਤਾਂ ਉਹਦੇ ਨਾਲ ਵੀ ਕੁੱਟਮਾਰ ਕੀਤੀ ਜਾਂਦੀ ਹੈ, ਲੱਤਾਂ ਮਾਰੀਆਂ ਜਾਂਦੀਆਂ ਨੇ। ਤਾਂ ਇਸੇ ਲੜਾਈ ਦੇ ਦੌਰਾਨ ਮਨਪ੍ਰੀਤ ਕੌਰ ਦੇ ਗਰਭ 'ਚ ਪਲਦਾ ਤਿੰਨ ਸਾਲਾਂ ਦਾ ਮਾਸੂਮ ਭਰੂਣ ਜਿਹੜਾ ਉਹ ਗਰਭਪਾਤ ਹੋ ਜਾਂਦਾ ਹੈ। ਉਹ ਇਸ ਦੁਨੀਆ ਤੋਂ ਆਉਣ ਤੋਂ ਪਹਿਲਾਂ ਹੀ ਰੁਖਸਤ ਹੋ ਜਾਂਦਾ ਹੈ, ਚਲਿਆ ਜਾਂਦਾ ਹੈ। ਮਾਮਲਾ ਬਹੁਤ ਗੰਭੀਰ ਹੈ। ਇਸ ਮਾਮਲੇ ਦੇ ਵਿੱਚ ਇਲਜ਼ਾਮ ਪੀੜਤ ਪਰਿਵਾਰ ਇਹ ਲਾ ਰਿਹਾ ਹੈ ਕਿ ਜਿਹੜਾ ਮੁਲਜ਼ਮ ਧਿਰ ਹੈ, ਜਿਹਦੇ ਮੁਖੀ ਹਾਕਮ ਸਿੰਘ ਹੈ ਤੇ ਉਹਨਾਂ ਦੇ ਦੋ ਪੁੱਤਰ ਨੇ, ਉਹਨਾਂ ਦੀਆਂ ਨਜ਼ਦੀਕੀਆਂ MLA ਗੁਰਲਾਲ ਘਨੌਰ ਦੇ ਨਾਲ ਨੇ, ਤੇ ਇਸੇ ਕਰਕੇ ਅੱਜ ਪੰਜ ਦਿਨ ਬੀਤਣ ਦੇ ਬਾਵਜੂਦ ਵੀ ਇਸ ਮਾਮਲੇ ਦੇ ਵਿੱਚ ਪੀੜਤਾ ਦੇ ਬਿਆਨ ਕਲਮਬੰਦ ਨਹੀਂ ਹੋਏ। ਇਸ ਮਾਮਲੇ 'ਚ ਪੁਲਿਸ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਵਾਂਗੇ, ਦੂਜੀ ਧਿਰ ਦਾ ਕੀ ਕਹਿਣਾ ਉਹ ਵੀ ਸੁਣਾਵਾਂਗੇ। ਪਰ ਸਵਾਲ ਇਹ ਹੈ ਕਿ ਪੰਜ ਦਿਨ ਬੀਤ ਗਏ, ਹਾਲੇ ਤੱਕ ਪੁਲਿਸ ਨੇ ਬਿਆਨ ਕਲਮਬੰਦ ਕਿਉਂ ਨਹੀਂ ਕੀਤੇ? ਪੁਲਿਸ ਕਹਿੰਦੀ ਕਿ ਸਾਨੂੰ ਹੋਰ ਵੀ ਬਥੇਰੇ ਕੰਮ ਨੇ, ਕੋਈ ਜ਼ਰੂਰੀ ਕੰਮ ਹੋ ਸਕਦਾ ਹੈ। ਇਹ ਤਾਂ ਹੈ ਕਿ ਥਾਣਿਆਂ ਦੇ ਵਿੱਚ ਨਫਰੀ ਘੱਟ ਹੈ, ਪਰ ਪੰਜ ਦਿਨ ਬੀਤਣ ਦੇ ਬਾਵਜੂਦ ਵੀ ਕਿਉਂ ਨਹੀਂ ਹੋ ਰਹੇ? ਪਰਿਵਾਰ ਐਸਐਸਪੀ ਦੇ ਕੋਲ ਵੀ ਜਾ ਆਇਆ, ਉੱਥੋਂ ਬਾਅਦ ਜਾਣ ਤੋਂ ਬਾਅਦ ਥਾਣੇ 'ਚ ਫੋਨ ਆਇਆ, ਪਰਿਵਾਰ ਥਾਣੇ 'ਚ ਪੰਚਾਇਤ ਤੇ ਪਿੰਡ ਦੇ ਮੋਹਤਬਰਾਂ ਨੂੰ ਲੈ ਕੇ ਵੀ ਜਾ ਆਇਆ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਮਾਮਲਾ ਇੰਨਾ ਗੰਭੀਰ ਹੈ ਕਿ ਕੀ ਵਾਕਈ ਗੁਰਲਾਲ ਘਨੌਰ ਜਿਹੜੇ ਆ ਉਹ ਉਹਨਾਂ ਨੂੰ ਇਹ ਨਹੀਂ ਦਿਖਦਾ ਕਿ ਇੱਕ ਮਾਸੂਮ ਦੀ ਜਾਨ ਗਈ ਹੈ ਤੇ ਇੱਕ ਔਰਤ ਜਿਹਦੀ ਵੀ ਜਾਨ ਨੂੰ ਖਤਰਾ ਬਣਿਆ ਹੈ, ਕਿ ਆਪਣੀਆਂ ਨਜ਼ਦੀਕੀਆਂ ਪੁਗਾਉਣ ਦੇ ਲਈ ਉਹ ਇੱਥੋਂ ਤੱਕ ਜਾ ਸਕਦੇ ਆ? ਇਸ ਤੇ ਅੱਗੇ ਜਾ ਕੇ ਗੱਲ ਕਰਦੇ ਹਾਂ, ਪਹਿਲਾਂ ਆਪਾਂ ਪੀੜਤਾ ਦਾ ਬਿਆਨ ਸੁਣਦੇ ਹਾਂ।
ਮੈਂ ਅਮਨਦੀਪ ਕੌਰ, ਵਾਈਫ ਆਫ ਬਲਜਿੰਦਰ ਸਿੰਘ, ਪਿੰਡ ਲੋਹ ਸਿੰਬਲੀ। ਪਰਸੋਂ ਥੋੜ੍ਹੇ ਦਿਨ ਬੀਤੇ ਹੀ ਪਰਸੋਂ ਚੌਥੇ ਸਾਡੀ ਲੜਾਈ ਹੋਈ, ਜਿਸ ਵਿੱਚ ਮੇਰੇ ਸਹੁਰੇ ਸਾਹਿਬ ਨੂੰ ਕੁੱਟਿਆ ਗਿਆ ਅਤੇ ਮੈਂ ਛੁਡਵਾਉਣ ਗਈ ਤਾਂ ਮੈਂ ਗਰਭਵਤੀ ਸੀਗੀ ਤਿੰਨ ਮਹੀਨੇ ਦੀ, ਅਤੇ ਉਹਨਾਂ ਨੇ ਮੇਰੇ ਢਿੱਡ ਵਿੱਚ ਮੇਰੇ ਜੇਠ ਨੇ ਅਤੇ ਮੇਰੇ ਤਾਇਆ ਜੀ ਨੇ ਅਤੇ ਮੇਰੇ ਦਿਓਰ ਨੇ ਲੱਤਾਂ ਮਾਰੀਆਂ, ਜਿਸ ਕਰਕੇ ਮੇਰਾ ਬੱਚਾ ਗਿਰ ਗਿਆ ਅਤੇ ਮੈਂ ਹਸਪਤਾਲ ਵਿੱਚ ਪਹਿਲਾਂ ਘਨੌਰ ਗਈ, ਉਹਨਾਂ ਨੇ ਮੈਨੂੰ ਰਜਿੰਦਰਾ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ, ਜਿਸ ਕਰਕੇ ਹੁਣ ਮੈਨੂੰ ਤਿੰਨ ਚਾਰ ਦਿਨ ਹੋ ਗਏ। ਫਿਲਹਾਲ ਹ- ਟੀਕੇ ਵਗੈਰਾ ਸਭ ਕੁਛ ਮੇਰਾ ਇਲਾਜ ਚੱਲ ਰਿਹਾ, ਪਰ ਮੈਨੂੰ ਛੁੱਟੀ ਤੱਕ ਨਹੀਂ ਹੋਈ ਅਤੇ ਅਸੀਂ ਕਾਨੂੰਨੀ ਕਾਰਵਾਈ ਦਿੱਤੀ ਹੋਈ, ਪਰ ਕੋਈ ਸਾਡੇ ਤੱਕ ਹਾਲੇ ਨਹੀਂ ਆਇਆ, ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਮੈਂ ਇਨਸਾਫ ਮੰਗਣਾ ਚਾਹੁੰਦੀ ਹਾਂ ਕਿ ਜਲਦੀ ਤੋਂ ਜਲਦੀ ਸਾਡੇ 'ਤੇ ਕਾਰਵਾਈ ਕਰਵਾਈ ਜਾਵੇ, ਕਾਨੂੰਨੀ ਬਣਦਾ ਸਾਡਾ ਹੱਕ ਸਾਨੂੰ ਦਿਵਾਇਆ ਜਾਵੇ। ਧੰਨਵਾਦ।
ਤਾਂ ਤੁਸੀਂ ਪੀੜਤਾ ਦਾ ਬਿਆਨ ਸੁਣਿਆ, ਮੈਂ ਬਹੁਤੀ ਕਹਾਣੀ ਆਪਣੇ ਪੱਲਿਓਂ ਨਹੀਂ ਕਹਿਣੀ ਚਾਹੁੰਦਾ। ਪਰਿਵਾਰ ਦੇ ਉੱਤੇ ਕੀ ਬੀਤੀ ਹੈ, ਪਰਿਵਾਰ ਦੀ ਜ਼ੁਬਾਨੀ ਸੁਣਦੇ ਹਾਂ। ਪੀੜਤਾ ਦੇ ਪਤੀ ਨੇ ਇਸ ਮਾਮਲੇ ਦੇ ਵਿੱਚ ਸ਼ਰੇਆਮ ਕਿਹਾ ਕਿ ਛਤਰ ਛਾਇਆ ਜਿਹੜੀ ਹੈ ਉਹ MLA ਸਾਹਿਬ ਦੀ ਹੈ, ਇਸ ਕਰਕੇ ਮੁਲਜ਼ਮਾਂ ਤੇ ਕਾਰਵਾਈ ਨਹੀਂ।
ਅਹ ਸਾਡੇ ਨਾਲ ਪੀੜਤ ਧਿਰ ਤੋਂ ਅਹ ਜੁੜੇ ਆ। ਬਾਈ ਜੀ, ਤੁਹਾਡਾ ਕੀ ਨਾਂ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮੇਰਾ ਨਾਮ ਬਲਜਿੰਦਰ ਸਿੰਘ ਹੈ।
ਜੀ।
ਮੈਂ ਵਾਸੀ ਪਿੰਡ ਲੋਹ ਸਿੰਬਲੀ ਦਾ ਰਹਿਣ ਵਾਲਾ ਹਾਂ ਜੀ।
ਜੀ ਬਾਈ ਜੀ, ਅਹ ਕੀ ਘਟਨਾ ਹੋਈ ਆ ਤੁਹਾਡੇ ਨਾਲ, ਇਹ ਪੂਰੀ ਮੈਨੂੰ ਦੱਸਿਓ।
ਸਰ, ਆਹ ਤਕਰੀਬਨ ਰਾਤ ਦੀ ਗੱਲ ਆ, ਤਾਰੀਖ ਸੀਗੀ ਗਿਆਰਾਂ
ਜੀ।
ਤੇ ਆਹ ਰਾਤ ਨੌ ਤੋਂ ਵਿਚਕਾਰ ਤੋਂ ਲੈ ਕੇ ਦਸ ਵਜੇ ਵਿਚਕਾਰ ਦੀ ਗੱਲ ਹੈ ਜੀ।
ਜੀ।
ਮੇਰੇ ਫਾਦਰ ਸਾਹਿਬ ਆਪਣਾ ਕੰਮ ਕਾਰ ਕਰਕੇ ਘਰ ਪਰਤ ਰਹੇ ਸੀ ਜਿਵੇਂ,
ਜੀ।
ਤੇ ਰਸਤੇ 'ਚ ਇੱਟਾਂ ਰੱਖੀਆਂ ਹੋਈਆਂ ਸੀਗੀਆਂ ਜੀ, ਜਿਵੇਂ ਆਪਾਂ ਕਹਿ ਦਿੰਦੇ ਸੀਮਿੰਟ ਲਾ ਕੇ ਇੱਟਾਂ ਰੱਖੀਆਂ ਹੁੰਦੀਆਂ ਨਾ ਜੀ।
ਜੀ ਜੀ।
ਜਦੋਂ ਮੇਰੇ ਫਾਦਰ ਸਾਹਿਬ ਨੇ ਮਤਲਬ ਕਿ ਮੇਰੇ ਤਾਇਆ ਜੀ ਨੂੰ ਪੁੱਛਿਆ ਵੀ ਇੱਟਾਂ ਵਗੈਰਾ ਕਿਹਨੇ ਰੱਖੀਆਂ, ਤਾਂ ਉਹਨਾਂ ਦੇ ਮੁੰਡੇ ਨੇ,
ਜੀ।
ਆਹ ਨਹੀਂ ਪਤਾ ਉਹਨਾਂ ਦੇ ਮੁੰਡੇ ਨੇ ਆਹ ਤਿੰਨਾਂ ਨੇ, ਮਤਲਬ ਕਿ ਉਹਨਾਂ ਦੇ ਦੋ ਪੁੱਤਰ ਸੀਗੇ ਤੇ ਇੱਕ ਮੇਰਾ ਤਾਇਆ ਸੀਗਾ ਜੀ।
ਉਹਨਾਂ ਦਾ ਕੀ ਕੀ ਨਾਂ ਆ?
ਉਹਨਾਂ ਨੇ ਮੇਰੇ ਫਾ ਉਹਨਾਂ ਦਾ ਨਾਂ ਜੀ, ਉਹਨਾਂ ਦੇ ਫਾਦਰ ਦਾ ਨਾਮ ਹੈ ਜੀ ਹਾਕਮ ਸਿੰਘ।
ਜੀ।
ਜੇ ਉਹਨਾਂ ਦਾ ਇੱਕ ਵੱਡਾ ਪੁੱਤਰ ਆ, ਉਹਦਾ ਨਾਮ ਹੈ ਹਰਦੀਪ, ਜਿਹੜਾ ਉਹ ਤੋਂ ਛੋਟਾ ਉਹਦਾ ਨਾਮ ਰਣਜੀਤ ਸਿੰਘ ਹੈ ਜੀ।
ਜੀ।
ਤੇ ਸਰ, ਇਹਨਾਂ ਨੇ ਉਹਨਾਂ ਨੂੰ ਪਿੱਛੇ ਨੂੰ ਹੀ ਗੇਰ ਲਿਆ ਬਾਈਕ ਤੋਂ
ਜੀ।
ਤੇ ਉਹਨਾਂ ਨਾਲ ਇਹਨਾਂ ਨੇ ਕੁੱਟਮਾਰ ਕਰੀ।
ਜੀ।
ਹਾਂਜੀ, ਉਹਨਾਂ ਦੇ ਕੇਸ ਵਗੈਰਾ ਖਿੱਚੇ, ਉਹਨਾਂ ਨਾਲ ਕੁੱਟ ਬਹੁਤ ਮਤਲਬ ਕਿ ਕੁੱਟਮਾਰ ਕਰੀ, ਇੱਟਾਂ ਮਾਰੀਆਂ ਉਹਨਾਂ ਦੇ ਕੰਨਾਂ ਵਗੈਰਾ ਦੇ, ਉਹਨਾਂ ਦੇ ਕੰਨਾਂ ਦੇ ਵਿੱਚੋਂ ਲਹੂ ਆਇਆ ਜੀ,
ਜੀ।
ਨੱਕ ਦੇ ਰਾਹੀਂ ਲਹੂ ਆਇਆ ਜੀ। ਉਹਨਾਂ ਨੂੰ ਗੁੰਮ ਸੱਟਾਂ ਲੱਗੀਆਂ ਸਿਰ ਦੇ ਵਿੱਚ, ਛਾਤੀ 'ਤੇ, ਪੱਟਾਂ 'ਤੇ।
ਜੀ।
ਅਤੇ ਉਸ ਤੋਂ ਬਾਅਦ ਜਦੋਂ ਮੇਰੀ ਵਾਈਫ ਉਹਨਾਂ ਨੂੰ ਛਡਾਉਣ ਗਈ, ਜੋ ਕਿ ਪ੍ਰੈਗਨੈਂਟ ਸੀਗੀ, ਤਿੰਨ ਮੰਥ ਉਹਨੇ ਪ੍ਰੈਗਨੈਂਸੀ ਸੀਗੀ, ਅਤੇ ਜਦੋਂ ਉਹ ਛਡਾਉਣ ਗਈ ਤਾਂ ਉਹਨੂੰ ਵੀ ਮਤਲਬ ਕਿ ਵਿੱਚੇ ਇਹਨਾਂ ਨੂੰ ਕੁੱਟਮਾਰ ਕਰੀ ਆ ਉਹਨਾਂ ਨੇ,
ਜੀ। ਜੀ।
ਜਿਹਦੇ ਕਾਰਨ ਉਹਨਾਂ ਨੂੰ ਵੀ ਬਹੁਤ ਤਕਲੀਫ ਵਗੈਰਾ ਹੋਈ ਆ ਅਤੇ ਉਹਨਾਂ ਦਾ ਵੀ ਬੱਚਾ ਮਤਲਬ ਕਿ ਗਿਰ ਗਿਆ ਜੀ।
ਅੱਛਾ।
ਹਾਂਜੀ, ਹੁਣ ਮਤਲਬ ਕਿ ਇਲਾਜ ਵਗੈਰਾ ਚੱਲਦਾ ਪਿਆ ਸਰ ਸਾਡਾ ਰਜਿੰਦਰਾ ਹੋਸਪਿਟਲ ਤੋਂ।
ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁਣ ਤੱਕ?
ਨਹੀਂ ਸਰ, ਕਿਸੇ ਵੀ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਹੁਣ ਤੱਕ।
ਜੀ।
ਉਲਟਾ ਸਾਨੂੰ ਕਹਿ ਦਿੰਦੇ ਨੇ ਵੀ ਤੁਸੀਂ ਆ ਜਾਓ, ਫੇਰ ਫੋਨ ਕੱਟ ਦਿੰਦੇ ਨੇ ਇੰਨੀ ਗੱਲ ਕਹਿ ਕੇ ਵੀ ਤੁਸੀਂ ਆ ਜਾਓ। ਜੇ ਸਰ ਆਪਾਂ ਗਏ ਵੀ ਸੀਗੇ ਉੱਥੇ, ਆਪਾਂ ਬਿਆਨ ਵਗੈਰਾ ਵੀ ਲਿਖਾਏ ਆ,
ਹੂੰ ਹੂੰ
ਅਤੇ ਹੁਣ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ।
ਤੇ ਪੁਲਿਸ ਕਹਿੰਦੇ ਕਿ ਸਿਰਫ ਸਾਡੇ ਕੋਲ ਦਰਖਾਸਤ ਆਈ ਹੈ, ਕੋਈ ਬਿਆਨ ਨਹੀਂ ਹੋਏ, ਪੁਲਿਸ ਤਾਂ ਇਹ ਗੱਲ ਕਹਿ ਰਹੀ ਹੈ।
ਅਤੇ ਮੇਰੀ ਘਰ ਵਾਲੀ ਕੋਲ ਸਰ ਮੇਰੇ ਫਾਦਰ ਸਾਹਿਬ ਉੱਥੇ ਬਿਆਨ ਵਗੈਰਾ ਲਿਖਾ ਕੇ ਆਏ ਨੇ।
ਜੀ।
ਹਾਂਜੀ, ਮੇਰੇ ਫਾਦਰ ਸਾਹਿਬ ਨਾਲ ਹੋਰ ਵੀ ਮਤਲਬ ਕਿ ਜਿਵੇਂ ਆਪਾਂ ਕਹਿ ਦਿੰਦੇ ਪਿੰਡ ਦੇ ਸਾਥੀ ਵੀ ਗਏ ਸੀਗੇ।
ਠੀਕ।
ਹਾਂਜੀ। ਅਤੇ ਸਰ
ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ?
ਸਰ ਉਹਨਾਂ ਨੂੰ ਪਤਾ ਨਹੀਂ ਕਿਹਨਾਂ ਦੀ ਪਾਵਰ ਆ ਜੀ, ਉਹਨਾਂ ਬੰਦਿਆਂ ਨੂੰ ਜੀ ਅੱਗੇ ਮਿਲੀ ਹੋਈ, ਜਿਹੜੇ ਮਤਲਬ ਕਿ ਧਮਕੀਆਂ ਵਗੈਰਾ ਵੀ ਦਿੱਤੀਆਂ ਗਈਆਂ ਸਰ ਸਾਨੂੰ ਉੱਦਣ ਰਾਤ ਨੂੰ ਮੈਨੂੰ ਵੀ ਤੈਨੂੰ ਅਸੀਂ ਮਰਾ ਦਾਂਗੇ, ਤੈਨੂੰ ਹੁਣੇ ਮਰਾ ਦਾਂਗੇ, ਤੈਨੂੰ ਕਰਾ ਦਾਂਗੇ।
ਅੱਛਾ। ਜੀ। ਨਹੀਂ, ਕਿਹਦੀ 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 ਪਾਵਰ ਹੈ? ਅ, ਕੋਈ ਤੁਹਾਨੂੰ ਪਤਾ ਹੋਊਗਾ, ਤੁਸੀਂ ਕਹਿ ਰਹੇ ਹੋ ਪਾਵਰ ਹੈ, ਕਿਹਦੀ ਪਾਵਰ ਹੈ?
ਅਤੇ ਸਰ ਉਹ ਰਹਿੰਦੇ ਸੀ ਐਮ ਐਲ ਏ ਨਾਲ, ਘਨੌਰ ਵਾਲੇ ਨਾਲ, ਜਿਨ੍ਹਾਂ ਦਾ ਨਾਮ ਮਤਲਬ ਗੁਰਲਾਲ ਹੈ, M L A Gurlal.
ਜੀ।
ਅਤੇ ਆਈ ਵਾਰੀ ਮੇਰਾ ਤਾਏ ਨੇ ਮੈਨੂੰ ਜਿੰਨੀ ਵਾਰੀ ਵੀ ਧਮਕੀ ਦਿੱਤੀ, ਇਹਦੀ ਧਮਕੀ ਦਿੱਤੀ ਵੀ ਤੈਨੂੰ ਮੈਂ ਐਮ ਐਲ ਏ ਗੁਰਲਾਲ ਤੋਂ ਮਰਵਾ ਦਾਂਗਾ, ਮੈਂ ਤੈਨੂੰ ਉਦੋਂ ਚੁਕਵਾ ਦਾਂਗਾ।
ਜੀ, ਤੇ ਤੁਹਾਨੂੰ ਲੱਗਦਾ ਕਿ ਵੀ ਐਮਐਲਏ ਘਨੌਰ ਉਹਨਾਂ ਦੀ ਪੁਸ਼ਤ ਪਨਾਹੀ ਕਰ ਰਹੇ ਨੇ?
ਕਿਵੇਂ ਸਰ?
ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਇਸ ਸਾਰੇ ਕੇਸ ਦੇ ਵਿੱਚ ਅ, ਜਿਹੜੇ ਤੁਹਾਡੇ ਤਾਇਆ ਜੀ ਨੇ ਉਹਨਾਂ ਦੀ ਪੁਸ਼ਤ ਪਨਾਹੀ ਐਮਐਲਏ ਘਨੌਰ ਕਰ ਰਹੇ ਨੇ?
ਹਾਂਜੀ ਸਰ, ਉਹੀ ਕਰ ਰਹੇ ਨੇ ਜੀ। ਜਿਵੇਂ ਕਿ ਦੇਖੋ ਸਰ, ਆਪਾਂ ਥਾਣੇ ਜਿਵੇਂ ਬਿਆਨ ਵਗੈਰਾ ਲਿਖਾਏ ਨੇ, ਹੁਣ ਪੁਲਿਸ ਦਾ ਹੱਕ ਤਾਂ ਇਹ ਬਣਦਾ ਨਾ ਵੀ ਆਪਾਂ ਬਿਆਨ ਵਗੈਰਾ ਲੈਣ ਚੱਲੀਏ।
ਜੀ।
ਅਤੇ ਸਰ ਸਾਡੇ ਹਾਲੇ ਤੱਕ ਕਿਸੇ ਨੇ ਵੀ ਵ- ਬਿਆਨ ਵਗੈਰਾ ਨਹੀਂ ਦਿੱਤੇ ਜੀ,
ਜੀ।
ਕਿਸੇ ਨੇ ਸਾਰ ਨਹੀਂ ਲਿੱਤੀ, ਕੋਈ ਪੁਲਿਸ ਵਾਲਾ ਨਹੀਂ ਆਇਆ ਜੀ।
ਜੀ।
ਹਾਂਜੀ। ਅਤੇ ਸਰ ਸਾਡੇ ਤਾਂ ਇੱਕ ਘਰ ਦਾ ਮਤਲਬ ਕਿ ਬੱਚਾ ਗਿਆ ਨਾ, ਇੱਕ ਤਾਂ ਬੱਚਾ ਗਿਰਿਆ।
ਠੀਕ। ਹੂੰ।
ਹਾਂਜੀ, ਤਿੰਨ ਮਹੀਨੇ ਦੀ ਪ੍ਰੈਗਨੈਂਸੀ ਸੀਗੀ ਜਦੋਂ ਦੇਖੋ ਇਹਨਾਂ ਨੂੰ, ਔਰ ਇਹਨਾਂ ਦੀ ਵੀ ਮਤਲਬ ਕਿ ਜਾਨ ਖਤਰੇ 'ਚ ਸੀਗੀ। ਆਪਾਂ ਘਨੌਰ ਤੋਂ ਇਹਨਾਂ ਨੂੰ ਇੱਧਰ ਰੈਫਰ ਕੀਤਾ ਗਿਆ ਸੀਗਾ ਜੀ ਰ- ਰਜਿੰਦਰਾ 'ਚ ਵੀ, ਉਹਨਾਂ ਨੇ ਵੀ ਕਿਹਾ ਵੀ ਜਾਨ ਖਤਰੇ 'ਚ ਹੈ, ਤੁਸੀਂ ਜਲਦ ਤੋਂ ਜਲਦ ਉੱਥੇ ਆਪਣਾ ਟਰੀਟਮੈਂਟ ਸ਼ੁਰੂ ਕਰਵਾਓ।
ਜੀ। ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਸਰ ਮੰਗ ਤਾਂ ਅਸੀਂ ਇਹੀ ਕਰਦੇ ਹਾਂ ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਅੱਜ ਸਾਡਾ ਮਤਲਬ ਕਿ ਤਿੰਨ ਮਹੀਨੇ ਦੀ ਪ੍ਰੈਗਨੈਂਸੀ ਸੀਗੀ, ਬੱਚਾ ਗਿਆ, ਕੱਲ੍ਹ ਨੂੰ ਸਾਡੇ 'ਤੇ ਵੀ ਹਮਲਾ ਕਰ ਸਕਦੇ ਨੇ, ਜਿਵੇਂ ਉਹ ਬੱਚੇ ਦੀ ਜਾਨ ਗਈ ਆ।
ਜੀ।
ਹੁਣ ਕੱਲ੍ਹ ਨੂੰ ਸਾਡੇ 'ਤੇ ਵੀ ਹਮਲਾ ਕਰ ਸਕਦੇ ਨੇ। ਮੇਰੇ ਫਾਦਰ ਸਾਹਿਬ ਦੇ ਵੀ ਇੱਟਾਂ ਮਾਰੀਆਂ ਜਿਵੇਂ ਕਿ ਉਹਨਾਂ ਨੇ ਕੰਨ 'ਤੇ।
ਜੀ ਜੀ ਠੀਕ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਤੁਸੀਂ ਪਰਿਵਾਰ ਨੂੰ ਸੁਣਿਆ, ਪਰਿਵਾਰ ਦੇ ਬਿਆਨ ਵੀ ਸੁਣੇ। ਹੁਣ ਇਸ ਮਾਮਲੇ ਦੇ ਵਿੱਚ ਦੂਜੀ ਧਿਰ ਦਾ ਕੀ ਕਹਿਣਾ? ਉਹ ਕਹਿੰਦੇ ਕਿ ਸਾਰੇ, ਹਾਕਮ ਸਿੰਘ ਹੋਰਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਕਿ ਇਹ ਸਾਰਾ ਕੁਝ ਬੇਬੁਨਿਆਦ ਹੈ।
ਸਰ ਜੀ, ਮੈਂ ਵੀਡੀਓ ਭੇਜਦਾ ਆਪ ਨੂੰ ਤੇ ਉਹ ਵਧੀਆ ਮੇਰੇ ਕੋਲ ਵੀਡੀਓ ਹੈਗੀ ਆ, ਜਵਾਬ ਦੇਣ ਨਾਲੋਂ ਵੀਡੀਓ ਹੀ ਦੇਖ ਲਓ ਆਪ।
ਨਹੀਂ, ਤੁਸੀਂ ਦੱਸ ਦਿਓ ਜਵਾਬ ਤਾਂ, ਚਲੋ ਇਹ ਵੀਡੀਓ ਤਾਂ ਮੈਂ ਦੇਖ ਹੀ ਲਊਂਗਾ, ਵੀਡੀਓ ਤਾਂ ਉਹਨਾਂ ਨੇ ਵੀ ਭੇਜੀਆਂ ਨੇਗੀਆਂ ਮੈਨੂੰ ਜੀ।
ਹਾਂ ਹਾਂ, ਉਹਨਾਂ ਨੇ ਵੀ ਭੇਜੀ ਆ, ਮੈਂ ਵੀ ਭੇਜ ਦਿੰਦਾ ਜੀ।
ਨਹੀਂ, ਮੈਂ ਇਹ ਮੈਂ ਜਾਣਨਾ ਚਾਹੁੰਦਾ ਕਿ ਤੁਹਾਡੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ, ਤੁਸੀਂ ਇਸ ਬਾਰੇ ਕੀ?
ਨਾ, ਬਿਲਕੁਲ ਬੇ ਬੇਬੁਨਿਆਦ ਹੈ ਵੀਰ ਜੀ, ਬੇਬੁਨਿਆਦ ਹੈ।
ਬੇਬੁਨਿਆਦ ਜਵਾਬ, ਠੀਕ ਹੈ।
ਜੀ ਜੀ ਜੀ, ਬਿਲਕੁਲ ਬੇਬੁਨਿਆਦ ਹੈ ਜੀ।
ਓਕੇ, ਸ਼ੁਕਰੀਆ। ਤੇ ਉਹ ਇਹ ਵੀ ਇਲਜ਼ਾਮ ਲਾ ਰਹੇ ਨੇ ਕਿ ਤੁਸੀਂ ਗੁਰਲਾਲ ਘਨੌਰ ਐਮਐਲਏ ਨੇ ਜੋ ਉਹਨਾਂ ਦਾ ਜਿਹੜਾ ਰਸੂਖ ਦਿਖਾ ਕੇ ਕਾਰਵਾਈ ਨਹੀਂ ਹੋਣ ਦੇ ਰਹੇ।
ਨਹੀਂ, ਐਸਾ ਤਾਂ ਕੋਈ ਹੈ ਨਹੀਂ ਜੀ। ਦੇਖੋ, ਜੋ ਵੀ ਕਾਨੂੰਨ ਹੈ ਉਹ ਸਭ ਵਾਸਤੇ ਇੱਕ ਹੁੰਦਾ, ਐਮਐਲਏ ਵਾਸਤੇ ਵੀ ਕਾਨੂੰਨ ਹੈ।
ਜੀ।
ਕਾਨੂੰਨ ਵੀਰ ਜੀ ਸਾਰਿਆਂ ਵਾਸਤੇ ਹੁੰਦਾ ਹੈ।
ਜੀ, ਉਹ ਕਹਿ ਰਹੇ ਨੇ ਕਿ ਤੁਹਾਡੀਆਂ ਨਜ਼ਦੀਕੀਆਂ ਨੇਗੀਆਂ ਗੁਰਲਾਲ ਘਨੌਰ ਨਾਲ, ਤੇ ਤੁਸੀਂ ਉਸ ਉਹਨਾਂ ਨਜ਼ਦੀਕੀਆਂ ਦੇ ਜਿਹੜਾ ਉਹਦੇ 'ਚ ਫਾਇਦਾ ਲੈ ਕੇ ਤੁਸੀਂ ਕਾਰਵਾਈ ਨਹੀਂ ਹੋਣ ਦੇ ਰਹੇ।
ਨਹੀਂ ਨਹੀਂ ਨਹੀਂ, ਐਸਾ ਕੋਈ ਨਹੀਂ ਹੁੰਦਾ ਜੀ। ਦੇਖੋ, ਕਾਨੂੰਨ ਤਾਂ ਕਾਨੂੰਨ ਹੈ, ਸਭ ਵਾਸਤੇ ਇੱਕ ਹੈ।
ਜੀ ਸ਼ੁਕਰੀਆ ਹਾਕਮ।
ਠੀਕ ਹੈ ਨਾ ਜੀ।
ਪੁਲਿਸ ਨੂੰ ਜਦੋਂ ਪੁੱਛਿਆ ਗਿਆ ਕਿ ਕੀ ਤੁਸੀਂ ਬਿਆਨ ਕਲਮਬੰਦ ਕੀਤੇ ਨੇ ਕੀਤੇ ਨੇ ਤੇ ਕਿਉਂ ਨਹੀਂ ਕੀਤੇ, ਤਾਂ ਪੁਲਿਸ ਕਹਿੰਦੀ ਕਿ ਸਾਡੇ ਕੋਲੇ ਹੋਰ ਵੀ ਬਥੇਰੇ ਕੰਮ ਨੇ, ਹੋਰ ਵੀ ਜ਼ਰੂਰੀ ਕੰਮ ਨੇ, ਸਾਨੂੰ ਹੁਣ ਇੰਟੀਮੇਸ਼ਨ ਆਈ ਹੈ, ਹੁਣ ਅਸੀਂ ਜਾਵਾਂਗੇ। ਸਵਾਲ ਇਹ ਹੈ ਕਿ ਇੰਟੀਮੇਸ਼ਨ, ਪਹਿਲੀ ਗੱਲ ਤਾਂ ਪਰਿਵਾਰ ਜਿਹੜਾ ਉਹ ਥਾਣੇ ਦੇ ਜਿਹੜਾ ਲੱਗਦਾ ਹਸਪਤਾਲ ਹੈ ਘਨੌਰ, ਉੱਥੇ ਗਿਆ, ਉੱਥੋਂ ਨੂੰ ਰੈਫਰ ਕੀਤਾ ਗਿਆ। ਹਾਲਾਂਕਿ ਘਨੌਰ ਵਾਲਿਆਂ ਨੂੰ ਇਹਦੀ ਇੰਟੀਮੇਸ਼ਨ ਦੇਣੀ ਚਾਹੀਦੀ ਸੀ, ਉਹਨਾਂ ਨੇ ਨਹੀਂ ਦਿੱਤੀ। ਫਿਰ ਹਸਪਤਾਲ 'ਚ ਇੰਟੀਮੇਸ਼ਨ ਗਈ ਨੂੰ ਵੀ ਸਮਾਂ ਹੋ ਗਿਆ, ਪਰ ਬਿਆਨ ਹਾਲੇ ਤੱਕ ਨਹੀਂ ਲਏ। ਪੁਲਿਸ ਕੀ ਕਹਿੰਦੀ ਆਪਾਂ ਸੁਣਦੇ।
ਕਿੱਥੇ ਦਾਖਲ ਦਾਖਲ ਦੁਖਲ ਹੈ, ਕੀ ਗੱਲ ਹੈ ਜੀ?
ਇਹ ਦਾਖਲ ਆਈ ਕੁੜੀ ਲੋਹ ਸਿੰਬਲੀ ਪਿੰਡ 'ਚ ਜਿਹੜੀ ਲੜਾਈ ਹੋਈ ਸੀ ਪਰਸੋਂ ਚੌਥੇ, ਇਹ ਕੁੜੀ ਰਜਿੰਦਰਾ ਹਸਪਤਾਲ ਦਾਖਲ ਆਈ।
ਹਾਂਜੀ ਹਾਂਜੀ
ਹਾਂਜੀ, ਇਸ ਕੇਸ 'ਚ ਮੈਂ ਕਿਹਾ ਕੇਸ ਤੁਹਾਡੇ ਕੋਲ ਹੀ ਹੈ।
ਨਹੀਂ, ਇਹਦੇ ਹਲੇ ਸਾਡੇ ਕੋਲੇ ਦਰਖਾਸਤ ਦੇ ਗਏ ਸੀਗੇ ਪਹਿਲਾਂ ਇਹ ਹੁਣ ਦੇਖਦੇ ਹਾਂ ਗਾਂਹ ਜਿਵੇਂ ਵੀ ਹੁਣ ਸਾਨੂੰ ਇੰਟੀਮੇਸ਼ਨ ਆਈ ਵੀ ਉੱਥੇ ਜਾਵਾਂਗੇ ਬਿਆਨ ਬੂਨ ਲੈਣ ਵਾਸਤੇ, ਜੋ ਹੋਊਗਾ ਗਾਂਹ ਦੇਖ ਕੇ ਉਹਦੇ ਫਿਰ ਉਹਦੇ ਮੁਤਲਕ ਹੀ ਕਰਾਂਗੇ।
ਜੀ। ਠੀਕ ਹੈ, ਪਰਿਵਾਰ ਕਹਿ ਰਿਹਾ ਕਿ ਦੋ ਵਾਰ ਬਿਆਨਾਂ ਵਾਸਤੇ ਫੋਨ ਆਇਆ ਪਰ ਪੁਲਿਸ ਪਹੁੰਚੀ ਨਹੀਂ ਇੰਨੇ ਦਿਨ ਹੋ।
ਉਹਨੇ ਕੋਈ ਪੁਲਿਸ ਨੂੰ ਹੁਣ ਤੁਸੀਂ ਦੱਸੋ, ਪੁਲਿਸ ਕੋਲੇ ਸੌ ਕੰਮ ਹੈ, ਕੋਈ ਹੋਰ ਵੀ ਕੋਈ ਜ਼ਰੂਰੀ ਮੈਟਰ ਵੀ ਹੋ ਜਾਂਦੇ ਆ ਕਈ ਵਾਰੀ।
ਜੀ।
ਠੀਕ ਹੈ ਨਾ।
ਤੇ ਹੁਣ ਤੁਸੀਂ ਇਸ ਤੇ ਕਾਰਵਾਈ ਕੀ ਕਰ ਰਹੇ ਹੋ ਸਰ?
ਨਹੀਂ, ਬਿਆਨ ਲਿਖ ਕੇ ਕਾਰਵਾਈ ਕਰਾਂਗੇ, ਜੋ ਬਿਆਨ ਉਹ ਬਿਆਨ ਦੇਣਗੇ ਉਹਨਾਂ ਦੇ ਬਿਆਨ ਦੇ ਮੁਤਲਕ ਹੀ ਹੋਊਗਾ ਨਾ।
ਓਕੇ, ਸ਼ੁਕਰੀਆ।
ਸਟੇਟਮੈਂਟ ਲੈ ਕੇ ਹੋਊਗਾ ਜੋ ਵੀ ਹੋਊਗਾ।
ਜੀ, ਸ਼ੁਕਰੀਆ ਬਲਜੀਤ।
ਇਹ ਸਨ ਏਐਸਆਈ ਥਾਣੇਦਾਰ ਬਲਜੀਤ ਸਿੰਘ, ਜਿਹੜੇ ਕਿ ਇਸ ਕੇਸ ਨੂੰ ਦੇਖ ਰਹੇ ਹੈ ਜਾਂ ਜਿਹੜੇ ਇਸ ਕੇਸ ਦੇ ਜਾਂਚ ਅਧਿਕਾਰੀ ਹੈ। ਮਾਮਲਾ ਇਹ ਇੱਥੇ ਹੀ ਖਤਮ ਨਹੀਂ ਹੁੰਦਾ। ਸਵਾਲ ਇਹ ਤੋਂ ਅੱਗੇ ਵੀ ਚੱਲਦੇ ਹੈ ਕਿ ਕੀ ਰਾਜਨੀਤੀ ਦੇ ਅੰਦਰ ਤੁਸੀਂ ਇੱਥੇ ਤੱਕ ਜਾ ਸਕਦੇ ਹੋ ਕਿ ਜੇ ਕੋਈ ਤੁਹਾਡਾ ਸੱਜਣ ਬੇਲੀ ਹੈ ਤੇ ਉਹ ਜਿਹੜਾ ਮਰਜ਼ੀ ਜੁਰਮ ਕਰ ਦੇਵੇ, ਉਸ ਉਹਨੂੰ ਸੱਤੇ ਜੁਰਮ ਮਾਫ ਨੇ, ਤੇ ਤੁਸੀਂ ਉਹਦੇ ਲਈ ਲੋਬਿੰਗ ਕਰਦੇ ਹੋ, ਤੁਸੀਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋ। ਹਾਲਾਂਕਿ ਪੀੜਤ ਪਰਿਵਾਰ ਦੇ ਇਹ ਇਲਜ਼ਾਮ ਨੇ, ਉਹਨਾਂ ਇਹਨਾਂ ਇਲਜ਼ਾਮਾਂ 'ਚ ਕਿੰਨੀ ਕੁ ਸੱਚਾਈ ਹੈ ਤਾਂ ਗੁਰਲਾਲ ਘਨੌਰ ਦੱਸ ਸਕਦੇ ਆ। ਪਰ ਇੱਕ ਸਵਾਲ ਇੱਥੇ ਖੜਾ ਹੁੰਦਾ ਕਿ ਸਾਡੇ ਜਿਹੜਾ ਤਾਣਾ ਬਾਣਾ ਉਹ ਇਸ ਤਰ੍ਹਾਂ ਦਾ ਬਣ ਗਿਆ ਕਿ ਜਿਹਦੇ ਨਾਲ ਤਾਂ ਕੋਈ ਸਪੋਰਟ ਹੈ, ਜਿਹਦੇ ਨਾਲ ਤਾਂ ਕੋਈ ਕਿੱਲਾ ਹੈਗਾ ਹੈ, ਉਹ ਕੱਟਾ ਕਿੱਲੇ ਦੇ ਜ਼ੋਰ ਤੇ ਜਿੰਨਾ ਮਰਜ਼ੀ ਤਿੰਗੜੀ ਜਾਵੇ, ਉਹਨੂੰ ਕੋਈ ਕੁਛ ਨਹੀਂ ਕਹਿ ਸਕਦਾ। ਪੀੜਤ ਪਰਿਵਾਰ ਨੇ ਕਿਹਾ ਕਿ ਸਾਨੂੰ ਪਹਿਲਾਂ ਵੀ ਗੁਰਲਾਲ ਘਨੌਰ ਦਾ ਨਾਂ ਲੈ ਕੇ ਕਿਹਾ ਗਿਆ ਕਿ ਅਸੀਂ ਤੈਨੂੰ ਚੁਕਾ ਦਾਂਗੇ, ਤੈਨੂੰ ਇਹ ਕਰ ਦਾਂਗੇ। ਜਿਹੜਾ ਪੀੜਤਾ ਦੇ ਪਤੀ ਨੇ ਜਿਹੜੀ ਗੱਲ ਤੁਸੀਂ ਸੁਣੀ ਆ ਉਹਦੇ 'ਚ ਕਿਹਾ ਹੈ। ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਪੰਜ ਦਿਨ ਬੀਤਣ ਦੇ ਬਾਵਜੂਦ ਵੀ ਕਾਰਵਾਈ ਨਹੀਂ ਹੋਈ। ਪੁਲਿਸ ਹੋ ਹੀ ਨਹੀਂ ਸਕਦਾ ਕਿ ਕੋਈ ਨਾਰਮਲ ਧਿਰਾਂ ਚਲੇ ਜਾਣ ਤੇ ਪੁਲਿਸ ਪੰਜ ਪੰਜ ਦਿਨ ਕਾਰਵਾਈ ਨਾ ਕਰੇ ਬਿਨਾਂ ਕਿਸੇ ਖਾਸ ਗਰਜ ਤੋਂ, ਜਾਂ ਤਾਂ ਲੈਣ ਦੇਣ ਹੋ ਸਕਦਾ ਜਾਂ ਕੋਈ ਸਿਆਸੀ ਦਬਾਅ ਹੋ ਸਕਦਾ। ਇਹ ਦੋ ਗੱਲਾਂ ਸਪਸ਼ਟ ਨੇ। ਹੁਣ ਪੁਲਿਸ ਤੇ ਸਿਆਸੀ ਦਬਾਅ ਹੈ ਜਾਂ ਨਹੀਂ, ਜਾਂ ਫਿਰ ਕੁਝ ਹੋਰ ਹੈ, ਇਹ ਤਾਂ ਪੁਲਿਸ ਵਾਲੇ ਦੱਸ ਸਕਦੇ ਆ। ਪਰ ਇੱਕ ਗੱਲ ਜ਼ਰੂਰ ਹੈ ਕਿ ਪੰਜ ਦਿਨ ਬੀਤਣ ਦੇ ਬਾਵਜੂਦ ਵੀ ਜਦੋਂ ਇੱਕ ਜਾਨ ਜਾ ਚੁੱਕੀ ਹੈ ਤੇ ਦੂਜੀ ਜਾਨ ਦੀ ਜਾਨ ਤੇ ਬਣ ਚੁੱਕੀ ਹੈ, ਉਸ ਵੇਲੇ ਕਾਰਵਾਈ ਨਾ ਹੋਣਾ ਆਪਣੇ ਆਪ ਦੇ ਵਿੱਚ ਸਵਾਲਾਂ ਦੇ ਘੇਰੇ 'ਚ ਆਉਂਦਾ ਹੈ।